ਬੱਸ ਦੇ ਵਿੱਚ ਵੜ ਕੇ ਡਰਾਈਵਰ ਨੂੰ ਆਟੋ ਚਾਲਕਾਂ ਦੇ ਵੱਲੋਂ ਕੁੱਟਿਆ ਗਿਆ। ਤਾਂ ਤਸਵੀਰਾਂ ਚੰਡੀਗੜ੍ਹ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਸੀਟੀਸੀ ਬੱਸ ਦੇ ਵਿੱਚ ਵੜ ਕੇ ਡਰਾਈਵਰ ਨੂੰ ਆਟੋ ਚਾਲਕਾਂ ਦੇ ਵੱਲੋਂ ਕਾਫੀ ਕੁੱਟਿਆ ਜਾਂਦਾ ਹੈ। ਹਾਲਾਂਕਿ ਨਜ਼ਦੀਕੀ ਰਾਜੀਵ ਬਾਗ ਪੰਜਾਬ ਦੇ ਵਿੱਚ ਵੀ ਕਾਨੂੰਨ ਲਾਗੂ ਹੋਣਾ ਚਾਹੀਦਾ ਹੈ, ਇਸ ਨੂੰ ਲੈ ਕੇ ਲੋਕਾਂ ਦੀ ਮੰਗ ਹੋ ਰਹੀ ਹੈ। ਤੇ ਇਸੇ ਤਰੀਕੇ ਦੇ ਨਾਲ ਇੰਜ ਪੰਜਾਬੀਆਂ ਤੇ ਹਮਲੇ ਹੋ ਰਹੇ ਨੇ। ਤਾਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਇੱਕ ਜਿਹੜਾ ਡਰਾਈਵਰ ਹੈ, ਸਰਦਾਰ ਡਰਾਈਵਰ ਹੈ, ਜਿਸ ਤੇ ਕੁਝ ਆਟੋ ਚਾਲਕਾਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਉੱਥੇ ਮੌਜੂਦ ਜਿਹੜੇ ਲੋਕ ਹੁੰਦੇ ਨੇ, ਇਸ ਨੂੰ ਬਚਾਉਣ ਦੀਆਂ ਕਾਫੀ ਕੋਸ਼ਿਸ਼ਾਂ ਦੇ ਵਿੱਚ ਵੀ ਲੱਗ ਜਾਂਦੇ ਨੇ, ਜਿਸ ਦੀ ਕਿ ਵੀਡੀਓ ਕਿਸੇ ਵੱਲੋਂ ਬਣਾਈ ਗਈ ਹੈ, ਜੋ ਕਿ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਬੱਸ ਦੇ ਵਿੱਚ ਵੜ ਕੇ ਡਰਾਈਵਰ ਨੂੰ ਆਟੋ ਚਾਲਕਾਂ ਦੇ ਵੱਲੋਂ ਕੁੱਟਿਆ ਗਿਆ। ਤਾਂ ਤਸਵੀਰਾਂ ਚੰਡੀਗੜ੍ਹ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਸੀਟੀਸੀ ਬੱਸ ਦੇ ਵਿੱਚ ਵੜ ਕੇ ਡਰਾਈਵਰ ਨੂੰ ਆਟੋ ਚਾਲਕਾਂ ਦੇ ਵੱਲੋਂ ਕਾਫੀ ਕੁੱਟਿਆ ਜਾਂਦਾ ਹੈ। ਹਾਲਾਂਕਿ ਨਜ਼ਦੀਕੀ ਰਾਜੀਵ ਬਾਗ ਪੰਜਾਬ ਦੇ ਵਿੱਚ ਵੀ ਕਾਨੂੰਨ ਲਾਗੂ ਹੋਣਾ ਚਾਹੀਦਾ ਹੈ, ਇਸ ਨੂੰ ਲੈ ਕੇ ਲੋਕਾਂ ਦੀ ਮੰਗ ਹੋ ਰਹੀ ਹੈ। ਤੇ ਇਸੇ ਤਰੀਕੇ ਦੇ ਨਾਲ ਇੰਜ ਪੰਜਾਬੀਆਂ ਤੇ ਹਮਲੇ ਹੋ ਰਹੇ ਨੇ। ਤਾਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਇੱਕ ਜਿਹੜਾ ਡਰਾਈਵਰ ਹੈ, ਸਰਦਾਰ ਡਰਾਈਵਰ ਹੈ, ਜਿਸ ਤੇ ਕੁਝ ਆਟੋ ਚਾਲਕਾਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਉੱਥੇ ਮੌਜੂਦ ਜਿਹੜੇ ਲੋਕ ਹੁੰਦੇ ਨੇ, ਇਸ ਨੂੰ ਬਚਾਉਣ ਦੀਆਂ ਕਾਫੀ ਕੋਸ਼ਿਸ਼ਾਂ ਦੇ ਵਿੱਚ ਵੀ ਲੱਗ ਜਾਂਦੇ ਨੇ, ਜਿਸ ਦੀ ਕਿ ਵੀਡੀਓ ਕਿਸੇ ਵੱਲੋਂ ਬਣਾਈ ਗਈ ਹੈ, ਜੋ ਕਿ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ।
ਬੱਸ ਦੇ ਵਿੱਚ ਵੜ ਕੇ ਡਰਾਈਵਰ ਨੂੰ ਆਟੋ ਚਾਲਕਾਂ ਦੇ ਵੱਲੋਂ ਕੁੱਟਿਆ ਗਿਆ। ਤਾਂ ਤਸਵੀਰਾਂ ਚੰਡੀਗੜ੍ਹ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਸੀਟੀਸੀ ਬੱਸ ਦੇ ਵਿੱਚ ਵੜ ਕੇ ਡਰਾਈਵਰ ਨੂੰ ਆਟੋ ਚਾਲਕਾਂ ਦੇ ਵੱਲੋਂ ਕਾਫੀ ਕੁੱਟਿਆ ਜਾਂਦਾ ਹੈ। ਹਾਲਾਂਕਿ ਨਜ਼ਦੀਕੀ ਰਾਜੀਵ ਬਾਗ ਪੰਜਾਬ ਦੇ ਵਿੱਚ ਵੀ ਕਾਨੂੰਨ ਲਾਗੂ ਹੋਣਾ ਚਾਹੀਦਾ ਹੈ, ਇਸ ਨੂੰ ਲੈ ਕੇ ਅ, ਲੋਕਾਂ ਦੀ ਮੰਗ ਹੋ ਰਹੀ ਹੈ। ਤੇ ਇਸੇ ਤਰੀਕੇ ਦੇ ਨਾਲ ਇੰਜ ਪੰਜਾਬੀਆਂ ਤੇ ਹਮਲੇ ਹੋ ਰਹੇ ਨੇ। ਤਾਂ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਇੱਕ ਜਿਹੜਾ ਡਰਾਈਵਰ ਹੈ, ਸਰਦਾਰ ਡਰਾਈਵਰ ਹੈ, ਜਿਸ ਤੇ ਕੁਝ ਆਟੋ ਚਾਲਕਾਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਉੱਥੇ ਮੌਜੂਦ ਜਿਹੜੇ ਲੋਕ ਹੁੰਦੇ ਨੇ, ਇਸ ਨੂੰ ਬਚਾਉਣ ਦੀਆਂ ਕਾਫੀ ਕੋਸ਼ਿਸ਼ਾਂ ਦੇ ਵਿੱਚ ਵੀ ਲੱਗ ਜਾਂਦੇ ਨੇ, ਜਿਸ ਦੀ ਕਿ ਵੀਡੀਓ ਕਿਸੇ ਵੱਲੋਂ ਬਣਾਈ ਗਈ ਹੈ, ਜੋ ਕਿ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ।